ਪਿਆਰੇ ਸਾਥੀਓ, ਨਮਸਕਾਰ। ਮੈਂ ਹਾਜ਼ਰ ਹਾਂ Vivek Kot Ise Khan, ਵਿਵੇਕ ਸਾਹਿਤਕ ਸੰਸਾਰ ਚੈਨਲ ਲੈ ਕੇ। ਅਕਸਰ ਤੁਸੀਂ ਇਸ ਚੈਨਲ ਦੇ ਉੱਤੇ ਮੇਰੀ ਗੀਤ ਕਵਿਤਾਵਾਂ ਸੁਣਦੇ ਰਹਿੰਦੇ ਹੋ। ਇਹ ਵਾਤਾਵਰਨ ਨੂੰ ਸਮਰਪਿਤ ਚੈਨਲ ਹੈ, ਪੰਜਾਬੀ ਸਾਹਿਤ ਨੂੰ ਸਮਰਪਿਤ ਚੈਨਲ ਹੈ ਤੇ ਇਸ ਚੈਨਲ ਦੇ ਉੱਤੇ ਅਸੀਂ ਅਕਸਰ ਤੁਹਾਡੇ ਨਾਲ ਸਾਹਿਤਕ ਸਰਗਰਮੀਆਂ ਬਾਰੇ ਵੀ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ। ਤੇ ਮੇਰੀਆਂ ਜਿਹੜੀਆਂ ਰਚਨਾਵਾਂ ਵਾ, ਉਹ ਵਾਤਾਵਰਨ ਦੇ ਸੰਭਾਲ ਦਾ ਸੰਦੇਸ਼ਾ ਦਿੰਦੀਆਂ, ਹਰਿਆਲੀ ਦਾ ਸੰਦੇਸ਼ਾ ਦਿੰਦੀਆਂ ਤੇ ਜਾਂ ਚੰਗੀਆਂ ਕਦਰਾਂ ਕੀਮਤਾਂ ਦਾ ਸੁਨੇਹਾ ਦਿੰਦੀਆਂ। ਅੱਜ ਦੀ ਇਹ ਜਿਹੜੀ ਰਚਨਾ ਵਾ, ਇਹ ਸਾਡੀਆਂ ਧੀਆਂ ਨੂੰ, ਸਾਡੀਆਂ ਕੁੜੀਆਂ ਨੂੰ ਸਮਰਪਿਤ ਹੈ, ਜਿਸ ਵਿੱਚ ਇਹ ਗੱਲ ਕੀਤੀ ਗਈ ਹੈ ਕਿ ਕੁੜੀਆਂ ਨੂੰ ਪੜ੍ਹਾਈ ਕਰਨੀ ਚਾਹੀਦੀ ਹੈ ਜਾਂ ਮਾਂ ਪਿਓ ਨੂੰ ਵੀ ਕੁੜੀਆਂ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ। ਤੇ ਇਹ ਕਵਿਤਾ ਤੁਸੀਂ ਸੁਣੋ ਤੇ ਆਪਣੇ ਵਿਚਾਰ ਲਾਈਕਸ, ਕਮੈਂਟਸ ਰਾਹੀਂ ਤੁਸੀਂ ਸਾਂਝੇ ਕਰੋ ਤੇ ਵਿਵੇਕ ਸਾਹਿਤਕ ਸੰਸਾਰ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਤੇ ਸਾਥੀਓ, ਪੇਸ਼ ਹੈ ਮੇਰੀ ਰਚਨਾ, ਕੁੜੀਆਂ ਲਈ ਪੜ੍ਹਾਈ ਹੈ ਬਹੁਤ ਜ਼ਰੂਰੀ, ਰਹਿੰਦੀ ਨਾ ਫਿਰ ਕੋਈ ਮਜਬੂਰੀ। ਕੁੜੀਆਂ ਲਈ ਪੜ੍ਹਾਈ ਹੈ ਬਹੁਤ ਜ਼ਰੂਰੀ, ਰਹਿੰਦੀ ਨਾ ਫਿਰ ਕੋਈ ਮਜਬੂਰੀ। ਇਹਨਾਂ ਨੇ ਚੰਨ ਤਾਰਿਆਂ ਤੋਂ ਪਾਰ ਜਾਣਾ ਹੈ, ਸਭਨਾਂ ਨੇ ਇਹਨਾਂ ਦੀ ਹਿੰਮਤ ਅੱਗੇ ਹਾਰ ਜਾਣਾ ਹੈ। ਉੱਡਣਾ ਅਸਮਾਨ ਖਾ ਵਿੱਦਿਆ ਦੀ ਚੂਰੀ, ਕੁੜੀਆਂ ਲਈ ਪੜ੍ਹਾਈ ਹੈ ਬਹੁਤ ਜ਼ਰੂਰੀ। ਟੁੱਟ ਜਾਣ ਰੀਤਾਂ ਦੀਆਂ ਮਜ਼ਬੂਤ ਜੰਜੀਰਾਂ, ਨਵੇਂ ਰੰਗਾਂ ਨਾਲ ਭਰੋ ਨਵੀਆਂ ਤਸਵੀਰਾਂ। ਕਰੋ ਦਿਲ ਦੀ ਹਰ ਤਮੰਨਾ ਤੁਸੀਂ ਪੂਰੀ, ਕੁੜੀਆਂ ਲਈ ਵਿੱਦਿਆ ਹੈ ਬਹੁਤ ਜ਼ਰੂਰੀ। ਜਿਹੜੀਆਂ ਧੀਆਂ ਕਰਨ ਅੱਖਰਾਂ ਦੀ ਕਮਾਈ, ਜਿਹੜੀਆਂ ਧੀਆਂ ਕਰਨ ਅੱਖਰਾਂ ਦੀ ਕਮਾਈ, ਉਹਨਾਂ ਨੇ ਸਦਾ ਸ਼ਾਨ ਮਾਂ ਪਿਓ ਦੀ ਵਧਾਈ। ਮੁੱਕ ਜਾਏ ਫਿਰ ਕੁੜੀ ਤੇ ਮੁੰਡੇ ਵਾਲੀ ਦੂਰੀ, ਕੁੜੀਆਂ ਲਈ ਪੜ੍ਹਾਈ ਹੈ ਬਹੁਤ ਜ਼ਰੂਰੀ। ਬਦਲਦੀ ਚਾਲ ਜ਼ਮਾਨੇ ਦੀ ਇਹੋ ਸਮਝਾਵੇ, ਬਦਲਦੀ ਚਾਲ ਜ਼ਮਾਨੇ ਦੀ ਇਹੋ ਸਮਝਾਵੇ, ਅਨਪੜ੍ਹ ਨਾ ਧੀ ਕੋਈ ਪੰਜਾਬ ਦੀ ਰਹਿ ਜਾਵੇ, ਅਨਪੜ੍ਹ ਨਾ ਧੀ ਕੋਈ ਪੰਜਾਬ ਦੀ ਰਹਿ ਜਾਵੇ। ਕੁੜੀਆਂ ਦੇ ਪੜ੍ਹਨ ਤੋਂ ਵਿਵੇਕ ਨਾ ਵੱਟੋ ਘੂਰੀ, ਕੁੜੀਆਂ ਲਈ ਪੜ੍ਹਾਈ ਹੈ ਬਹੁਤ ਜ਼ਰੂਰੀ, ਕੁੜੀਆਂ ਲਈ ਪੜ੍ਹਾਈ ਹੈ ਬਹੁਤ ਜ਼ਰੂਰੀ। ਰਹਿੰਦੀ ਨਾ ਫਿਰ ਕਦੇ ਕੋਈ ਮਜਬੂਰੀ, ਰਹਿੰਦੀ ਨਾ ਫਿਰ ਕਦੇ ਕੋਈ ਮਜਬੂਰੀ। ਸਾਥੀਓ, ਇਹ ਸੀ ਮੇਰੀ ਇੱਕ ਛੋਟੀ ਜਿਹੀ ਰਚਨਾ, ਜਿਹੜੀ ਕਿ ਸਾਡੀਆਂ ਪੰਜਾਬ ਦੀਆਂ ਧੀਆਂ ਨੂੰ ਸਮਰਪਿਤ ਸੀ ਤੇ ਜਿਸ ਦੇ ਵਿੱਚ ਇਹ ਸੰਦੇਸ਼ ਦਿੱਤਾ ਗਿਆ ਹੈ ਕਿ ਕੁੜੀਆਂ ਨੂੰ ਪੜ੍ਹਾਈ ਦੇ ਲਈ ਜ਼ਰੂਰ ਭੇਜੋ।
ਤਾਂ ਕਿ ਇਹ ਵੀ ਜ਼ਮਾਨੇ ਦੇ ਨਾਲ ਅੱਗੇ ਤੁਰ ਸਕਣ। ਤੇ ਸਾਥੀਓ, ਤੁਸੀਂ ਵੇਖਦੇ ਹੀ ਹੋ ਕਿ ਕੁੜੀਆਂ ਨੇ ਕਿੰਨਾ ਨਾਮ ਕਮਾਇਆ ਹੈ, ਪੰਜਾਬ ਦਾ ਨਾਂ। ਸਾਡੀ ਹਰਮਨਪ੍ਰੀਤ ਕੌਰ ਜਿਹੜੀ ਕ੍ਰਿਕਟ ਟੀਮ ਦੀ ਕਪਤਾਨ ਆ, ਉਹਨੇ ਸਾਡੀ ਝੋਲੀ ਦੇ ਵਿੱਚ ਜਿੱਤ ਕੇ ਵਿਸ਼ਵ ਕੱਪ ਪਾਇਆ ਤੇ ਹੁਣ ਉਹਦਾ ਸਨਮਾਨ ਵੀ ਹੋ ਰਿਹਾ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਇਸੇ ਤਰ੍ਹਾਂ ਸਾਰੀਆਂ ਕੁੜੀਆਂ ਜਿਹੜੀਆਂ ਵਾ, ਇਹੋ ਦੁਆਵਾਂ, ਇਹੋ ਸ਼ੁਭ ਕਾਮਨਾਵਾਂ ਵੀ ਉਹ ਜ਼ਿੰਦਗੀ ਦੇ ਵਿੱਚ ਅੱਗੇ ਵਧਣ। ਤੇ ਅੱਗੇ ਵਧਣ ਦਾ ਇੱਕੋ ਇੱਕ ਜ਼ਰੀਆ ਹੈ, ਉਹ ਹੈ ਚੰਗੀ ਪੜ੍ਹਾਈ, ਚੰਗਾ ਵਾਤਾਵਰਨ, ਜਿਸ ਦੇ ਵਿੱਚ ਸਾਡੀਆਂ ਧੀਆਂ, ਸਾਡੀਆਂ ਕੁੜੀਆਂ ਅੱਗੇ ਵਧ ਸਕਣ, ਪ੍ਰਫੁੱਲਤ ਹੋ ਸਕਣ, ਤਰੱਕੀ ਕਰ ਸਕਣ। ਤੇ ਸਾਥੀਓ, ਆਓ ਆਪਾਂ ਸਾਰੇ ਇਹਨਾਂ ਧੀਆਂ ਦੀਆਂ ਕਾਮਯਾਬੀ ਦੇ ਲਈ ਦੁਆਵਾਂ ਕਰੀਏ। ਵਿਵੇਕ ਸਾਹਿਤਕ ਸੰਸਾਰ ਚੈਨਲ, ਜਿਸ ਦਾ ਮਕਸਦ ਹੈ ਪੰਜਾਬੀ ਸਾਹਿਤ ਨੂੰ, ਵਾਤਾਵਰਨ ਨੂੰ, ਚੌਗਿਰਦੇ ਨੂੰ, ਹਰਿਆਲੀ ਨੂੰ, ਰੁੱਖਾਂ ਨੂੰ ਤੇ ਪੰਛੀਆਂ ਨੂੰ ਬਚਾਉਣਾ ਤੇ ਪੰਜਾਬੀ ਸਾਹਿਤ ਨੂੰ ਹਰ ਲੋਕਾਂ ਤੱਕ। ਤੇ ਵਿਵੇਕ ਸਾਹਿਤਕ ਸੰਸਾਰ ਚੈਨਲ ਨੂੰ ਮੇਰੇ ਸਾਥੀਓ, ਮੇਰੇ ਦੋਸਤੋ, ਮੇਰੇ ਵੀਰੋ, ਮੇਰੀਓ ਭੈਣੋ, ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।